ਇਸ YouTube ਤੇ ਮੈਂ ਲੈ ਕੇ ਆਂਦੀ ਰਹਿੰਦੀ ਹਾਂ ਮਿਨੀ ਕਹਾਣੀਆਂ ਤੇ ਅੱਜ ਮੈਂ ਲੈ ਕੇ ਆਈ ਹਾਂ ਆਪਣੀ ਲਿਖੀ ਕਹਾਣੀ, ਜਿਹਦਾ ਸ਼ੀਰਸ਼ਕ ਹੈ ਦਵਾਈ ਦੀ ਪੁੜੀ। ਸ਼ਹਿਰੋਂ ਪਿੰਡ ਆਇਆ ਖੇਤਾਂ ਨੂੰ ਸੰਭਾਲਣ ਜਰਨੈਲ ਸਿੰਘ ਨੇ ਪਤਨੀ ਸਤਵੰਤ ਕੌਰ ਨੂੰ ਕਿਹਾ, ਸਤਵੰਤ ਕੌਰੇ, ਮੈਂ ਜਰਾ ਕੁ ਚਾਚੇ ਦੇ ਘਰ ਹੋ ਆਵਾਂ। ਚਾਚਾ ਸੁਣਿਆ ਖਾਸਾ ਬਿਮਾਰ ਹੈ, ਜੇ ਨਾ ਗਿਆ ਤਾਂ ਮਾਤਾ ਨੇ ਗੁੱਸਾ ਹੋ ਜਾਣਾ ਹੈ। ਕਹਿੰਦੇ ਹੋਏ ਉਹ ਬਾਹਰ ਨੂੰ ਨਿਕਲ ਗਿਆ ਤੇ ਨਿਆਈ ਦੇ ਖੇਤਾਂ ਚੋਂ ਹੁੰਦੇ ਹੋਏ ਬਾਹਰਲੇ ਪਿੰਡ ਦੇ ਬਾਹਰਲੇ ਪਾਸੇ ਬਣੇ ਘਰ 'ਚ ਚਲਾ ਗਿਆ ਤੇ ਉੱਥੇ ਦੇਖਿਆ ਸਾਹਮਣੇ, ਜਦੋਂ ਗੇਟ ਖੋਲ੍ਹ ਕੇ ਅੰਦਰ ਵੜਿਆ ਤਾਂ ਸਾਹਮਣੇ ਹੀ ਮੰਜੇ ਤੇ ਚਾਚਾ ਪਿਆ ਸੀ ਤੇ ਨਾਲ ਹੀ ਚਾਚੀ ਬੰਸੋ ਕਿਸੇ ਪੁੜੀ ਚੋਂ ਕੱਢ ਕੇ ਦਵਾਈ ਦੇਈ ਜਾਂਦੀ ਸੀ ਚਾਚੇ ਨੂੰ। ਚਾਚੀ, ਮੱਥਾ ਟੇਕਦਾਂ, ਕਹਿ ਕੇ ਜਰਾ ਜਿਹਾ ਝੁੱਕ ਕੇ ਉਹਨੇ ਪੈਰੀਂ ਹੱਥ ਲਾਇਆ ਤੇ ਨਾਲੇ ਹੀ ਉਹ ਚਾਚੇ ਦੇ ਮੰਜੇ ਦੇ ਕੋਲ ਖੜ੍ਹਾ ਹੋ ਗਿਆ ਤੇ ਦੌਣ ਵਾਲੇ ਪਾਸੇ ਬੈਠ ਗਿਆ। ਚਾਚੇ ਦੇ ਹੱਥ ਨੂੰ ਆਪਦੇ ਹੱਥ 'ਚ ਲੈਂਦੇ ਹੋਏ ਕਿਹਾ, ਚਾਚਾ ਤਕੜਾ ਹੈ, ਕੀ ਹਾਲ ਹੈ ਤੇਰਾ? ਚਾਚੇ ਨੇ ਉਨੀਂਦਾ ਜਿਹਾ ਹੋ ਕੇ ਮਾੜੀ ਜਿਹੀ ਅੱਖ ਖੋਲ੍ਹੀ ਤੇ ਕਿਹਾ, ਹਾਂ ਠੀਕ ਆਂ। ਤੇ ਨਾਲ ਹੀ ਉਹਨੇ ਐਂ ਵੀ ਕਿਹਾ, ਕੌਣ ਹੈ, ਪਛਾਣਿਆ ਨਹੀਂ, ਕਹਿ ਕੇ ਉਹ ਫੇਰ ਅੱਖਾਂ ਜਿਹੀਆਂ ਮੂੰਦ ਕੇ ਪੈ ਗਿਆ। ਚਾਚੀ, ਆ ਕਿਹੜੀ ਦਵਾਈ ਦਿੱਤੀ ਹੈ ਚਾਚੇ ਨੂੰ? ਆ ਬਾਈ ਨਾਲ ਦੇ ਪਿੰਡ ਚੋਂ ਲਿਆਂਦੀ ਸੀ, ਬਾਬੇ ਨੇ ਪੁੜੀ ਦਿੱਤੀ ਹੈ, ਆਖਦਾ ਸੀ ਛੇਤੀ ਠੀਕ ਹੋ ਜਾਊਗਾ, ਚਲੋ ਰੱਬ ਨੂੰ ਜੋ ਮਨਜ਼ੂਰ ਹੋਊ। ਕਹਿ ਕੇ ਚਾਚੀ ਉੱਠ ਕੇ ਅੰਦਰ ਨੂੰ ਜਾਣ ਲੱਗੀ ਤਾਂ ਪਿੱਛੇ ਪਿੱਛੇ ਜਰਨੈਲ ਵੀ ਅੰਦਰ ਚਲਾ ਗਿਆ ਤੇ ਉਹ ਬਾਹਰ ਬਣੀ ਹੋਈ ਬੈਠਕ 'ਚ ਬੈਠ ਗਏ ਦੋਨੋਂ। ਵਹੁਟੀ ਚਾਹ ਬਣਾ ਲਿਆਈ। ਚਾਹ ਪੀਂਦੇ ਹੋਏ ਜਰਨੈਲ ਨੇ ਪੁੱਛਿਆ, ਚਾਚੀ ਤੂੰ ਤਾਂ ਸਿਆਣੀ ਬਿਆਣੀ ਐ, ਆ ਕਿਹੜੇ ਕੰਮੀਂ ਲੱਗ ਗਈ? ਬਾਬੇ ਦੀ ਪੁੜੀਆਂ ਨਾਲ ਵੀ ਕਦੇ ਕੁਝ ਹੋਇਆ? ਚਾਚੀ ਨੇ ਜਵਾਬ ਦਿੱਤਾ, ਹਾਂ ਪੁੱਤ, ਪਤਾ ਤਾਂ ਮੈਨੂੰ ਸਾਰਾ ਹੈ, ਪਰ ਜੇ ਇਹਨੂੰ ਸਰਕਾਰੀ ਹਸਪਤਾਲ 'ਚ ਲੈ ਜਾਈਏ ਤਾਂ ਕੋਈ ਕੁਛ ਦੇਖਦਾ ਹੀ ਨਹੀਂ, ਮਰੀਜ਼ ਬੰਨੀ ਝਾਕਦੇ ਹੀ ਨਹੀਂ, ਉੱਥੇ ਡਾਕਟਰ ਹੀ ਹੈ ਨਹੀਂ। ਤੇ ਜੇ ਪ੍ਰਾਈਵੇਟ ਹਸਪਤਾਲ 'ਚ ਲੈ ਜਾ ਤਾਂ ਉੱਥੇ ਬੁੱਕਾਂ ਦੇ ਬੁੱਕ ਪੈਸੇ ਲੱਗਦੇ ਨੇ। ਕਿੱਥੋਂ ਆਈਆਂ ਪੰਡਾਂ ਪੈਸੇ ਦੀਆਂ ਇਲਾਜ ਵਾਸਤੇ? ਤੇ ਆ ਬਾਬੇ ਨੇ ਜਿਹੜੇ ਮਾੜੀ ਜਿਹੀ ਦਵਾਈ ਪੁੜੀ ਦੇ ਦਿੰਦੇ ਨੇ, ਜੀਣ ਦੀ ਆਸ ਬਣਾਈ ਰੱਖਦੇ ਨੇ। ਤੇ ਇਸ ਤੋਂ ਬਾਅਦ ਜਰਨੈਲ ਇੱਕਦਮ ਚੁੱਪ ਹੋ ਗਿਆ, ਉਹਦੇ ਕੋਲ ਕਹਿਣ ਨੂੰ ਕੁਛ ਨਾ ਰਿਹਾ।